ਖੇਡਾਂ ਵਤਨ ਪੰਜਾਬ ਦੀਆਂ ਬਲਾਕ ਪੱਧਰੀ ਖੇਡਾਂ ਪਿੰਡ ਖੱਸਣ 'ਚ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਖੇਡਾਂ ਅਤੇ ਯੁਵਕ ਸੇਵਾਵਾਂ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਕੁਮਾਰ ਪੰਚਾਲ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅੱਜ ਨਡਾਲਾ ਬਲਾਕ ਦੇ ਪਿੰਡ ਖੱਸਣ ਦੇ ਸਰਕਾਰੀ ਹਾਈ ਸਕੂਲ ਦੇ ਖੇਡ ਮੈਦਾਨ 'ਚ ਦੂਸਰੇ ਦਿਨ ਲੜਕੀਆਂ ਦੇ ਮੁਕਾਬਲਿਆਂ ਦਾ ਸ਼ੁਭ ਉਦਘਾਟਨ ਮਾਰਕੀਟ ਕਮੇਟੀ ਢਿਲਵਾਂ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਸੰਯੁਕਤ ਸਕੱਤਰ ਬੁੱਧੀਜੀਵੀ ਵਿੰਗ ਕੁਲਦੀਪ ਪਾਠਕ ਨੇ ਕੀਤਾ। ਉਦਘਾਟਨੀ ਸਮਾਰੋਹ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜ਼ਿਲ੍ਹੇ ਭਰ ਵਿੱਚ ਸਰਕਾਰ ਵੱਲੋਂ ਖੇਡਾਂ ਨੂੰ ਉਤਸ਼ਾਹ ਕਰਨ ਲਈ 140 ਖੇਡ ਮੈਦਾਨਾਂ ਦਾ ਚੰਗਾ ਨਿਰਮਾਣ ਕਰਵਾਇਆ ਜਾ ਰਿਹਾ ਹੈ, ਤਾਂ ਜੋ ਕਿ ਨੌਜਵਾਨ ਖੇਡਾਂ ਵੱਲ ਉਤਸ਼ਾਹਿਤ ਹੋਣ। ਸਰਕਾਰ ਦੇ ਜੰਗੀ ਪੱਧਰ ਤੇ ਸ਼ੁਰੂ ਕੀਤੇ ਖੇਡਾਂ ਦੇ ਉਪਰਾਲੇ ਸਦਕਾ ਅੱਜ ਪੰਜਾਬ ਭਰ ਵਿੱਚ ਨੌਜਵਾਨਾਂ ਵਿੱਚ ਜੋਸ਼ ਪੈਦਾ ਹੋਇਆ ਹੈ। ਇਸ ਮੌਕੇ ਤੇ ਖੇਡਾਂ ਵਤਨ ਪੰਜਾਬ ਦੀਆਂ ਬਲਾਕ ਨਡਾਲਾ ਦੇ ਖੱਸਣ ਪਿੰਡ ਦੇ ਖੇਡ ਮੈਦਾਨ ਦੀ ਇੰਚਾਰਜ ਕਨਵੀਨਰ ਸ਼੍ਰੀਮਤੀ ਸੁਨੀਤਾ ਠਾਕੁਰ ਨੇ ਜਿੱਥੇ ਮੁੱਖ ਮਹਿਮਾਨ ਕੁਲਦੀਪ ਪਾਠਕ ਦਾ ਨਿੱਘਾ ਸਵਾਗਤ ਕੀਤਾ, ਉੱਥੇ ਉਹਨਾਂ ਖੇਡਾਂ 'ਚ ਭਾਗ ਲੈ ਰਹੇ ਵਾਲੀਬਾਲ ਦੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਾਉਣ ਉਪਰੰਤ ਖੇਡਾਂ ਪੂਰੇ ਜੋਸ਼ ਤੇ ਹੋਸ਼ ਨਾਲ ਆਰੰਭ ਹੋ ਗਈਆਂ। ਅੱਜ ਲੜਕੀਆਂ ਦੇ ਮੁਕਾਬਲੇ ਵਿੱਚ ਹੋਏ ਖੋ-ਖੋ ਦੇ ਅੰਡਰ 14 ਮੁਕਾਬਲਿਆਂ ਵਿੱਚ ਸਰਕਾਰੀ ਹਾਈ ਸਕੂਲ ਖੱਸਣ ਦੀ ਟੀਮ ਦਾ ਪਹਿਲਾ ਸਥਾਨ ਰਿਹਾ ਤੇ ਇਸੇ ਤਰ੍ਹਾਂ ਅੰਡਰ 21 ਖੋ-ਖੋ ਮੁਕਾਬਲੇ 'ਚ ਖੱਸਣ ਕਲੱਬ ਪਹਿਲੇ ਸਥਾਨ ਤੇ ਆਇਆ। ਕਬੱਡੀ ਨੈਸ਼ਨਲ ਸਟਾਈਲ ਲੜਕੇ ਦੇ ਅੰਡਰ 14, ਅੰਡਰ 17, ਅੰਡਰ 21 ਮੁਕਾਬਲਿਆਂ 'ਚ SPS convent school Begowal ਨੇ ਪਹਿਲਾ ਸਥਾਨ ਹਾਸਲ ਕੀਤਾ। ਅੰਡਰ 14 ਤੇ ਅੰਡਰ 21 ਸਰਕਲ ਸਟਾਈਲ ਕਬੱਡੀ 'ਚ SPS convent school Begowal ਨੇ ਪਹਿਲਾ ਸਥਾਨ ਹਾਸਲ ਕੀਤਾ। 60 ਮੀਟਰ ਦੌੜ 'ਚ ਅੰਡਰ 14 'ਚ ਸਰਕਾਰੀ ਹਾਈ ਸਕੂਲ ਮਕਸੂਦਪੁਰ ਦੇ ਸਕੱਤਰ ਅਲੀ ਪਹਿਲੇ ਸਥਾਨ, 100 ਮੀਟਰ ਅੰਡਰ 17 'ਚ SPS convent Begowal ਦੇ ਰਾਹੁਲ ਸ਼ਰਮਾ ਪਹਿਲੇ ਸਥਾਨ ਤੇ ਰਹੇ। ਇਸ ਦੌਰਾਨ ਕਰਵਾਏ ਲੜਕੀਆਂ ਦੇ ਮੁਕਾਬਲੇ ਵੀ ਬਹੁਤ ਦਿਲਚਸਪ ਰਹੇ। ਖੇਡਾਂ ਵਤਨ ਪੰਜਾਬ ਦੀਆਂ ਖੱਸਣ ਦੇ ਸਰਕਾਰੀ ਹਾਈ ਸਕੂਲ 'ਚ ਹੋਏ ਸਮਾਗਮ ਦੌਰਾਨ ਸਟੇਟ ਅਵਾਰਡੀ ਮਾਸਟਰ ਦਿਨੇਸ਼ ਕੁਮਾਰ, ਅਮਨਦੀਪ ਸਿੰਘ, ਸੁਖਵਿੰਦਰ ਸਿੰਘ ਖੱਸਣ, ਹੈੱਡਮਾਸਟਰ ਗੁਲਜ਼ਾਰ ਸਿੰਘ, ਮਲਕੀਤ ਸਿੰਘ, ਬੀਰ ਸਿੰਘ, ਸਾਬਕਾ ਸਰਪੰਚ ਖੱਸਣ ਅੰਗਰੇਜ਼ ਸਿੰਘ, ਅਵਤਾਰ ਸਿੰਘ ਦਾਊਦਪੁਰ ਤੋਂ ਇਲਾਵਾ ਹੋਰ ਵੀ ਇਲਾਕਿਆਂ ਦੇ ਸਪੋਰਟਸ ਵਿਭਾਗ, ਵੱਖ-ਵੱਖ ਸਕੂਲਾਂ ਦੇ ਅਧਿਆਪਕ ਤੇ ਪ੍ਰਮੁੱਖ ਸ਼ਖਸੀਅਤਾਂ ਸ਼ਾਮਿਲ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਮਹਿੰਦਰਜੀਤ ਸਿੰਘ ਤੱਖਰ ਸਾਹਿਬ 600।
ਹਾਂਜੀ ਪਾਠਕ ਸਾਹਿਬ, ਅੱਜ ਤੁਸੀਂ ਆਏ ਆ ਖੱਸਣ ਸਕੂਲ ਵਿੱਚ ਟੂਰਨਾਮੈਂਟ ਬਲਾਕ ਪੱਧਰ ਖੇਡਾਂ ਦੇ ਸੰਬੰਧ ਵਿੱਚ, ਉਹਦੇ ਵਿੱਚ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਲੜੀ ਤਹਿਤ ਜਿਹੜੀ ਇਹ ਗੇਮਾਂ ਸ਼ੁਰੂ ਕੀਤੀਆਂ, ਉਸੇ ਤਹਿਤ ਸਕੂਲ ਖੱਸਣ ਵਿੱਚ ਅੱਜ ਗੇਮਾਂ ਹੋ ਰਹੀਆਂ ਤੇ ਅੱਜ ਮੇਰੀ ਡਿਊਟੀ ਲੱਗੀ ਸੀ ਇੱਥੇ ਆਉਣ ਲਈ ਔਰ ਇਹ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਸਾਡੀ ਪੰਜਾਬ ਸਰਕਾਰ। ਇਹਦੇ ਨਾਲ ਨੌਜਵਾਨਾਂ ਨੂੰ ਉਤਸ਼ਾਹ ਮਿਲਦਾ ਹੈ ਤੇ ਉਹਨਾਂ ਦੀ ਡਿਵੈਲਪਮੈਂਟ ਹੁੰਦੀ ਹੈ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਤੇ ਵੱਖ-ਵੱਖ ਖੇਤਰਾਂ ਵਿੱਚ ਕਾਮਯਾਬੀ ਲਈ ਖੇਡਣਾ ਬਹੁਤ ਜ਼ਰੂਰੀ ਹੈ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬੱਚਿਆਂ ਨੂੰ ਮੈਸੇਜ ਇਹੋ ਹੀ ਹੈ ਜੀ, ਦਿਲ ਲਾ ਕੇ ਪੜ੍ਹਨ, ਦਿਲ ਲਾ ਕੇ ਖੇਲਣ, ਤਰੱਕੀਆਂ ਕਰਨ, ਆਪਣਾ ਪੰਜਾਬ ਦਾ ਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਜਿਹੜਾ ਨਸ਼ਾ ਚੱਲ ਰਿਹਾ, ਬੱਚੇ ਅੱਜ ਕੱਲ੍ਹ ਨਸ਼ਾ ਦੇ ਵਿੱਚ ਦੌਰ 'ਚ ਲੱਗੇ ਹੋਏ, ਉਹਨਾਂ ਸੰਬੰਧੀ ਕੀ ਜਾਣਕਾਰੀ ਦੇਣਾ ਚਾਹੁੰਦੇ
ਕੋਈ ਖੇਲਾਂ ਤਾਂ ਹੀ ਸਰਕਾਰ ਨੇ ਸ਼ੁਰੂ ਕੀਤੀਆਂ ਵਾ ਕਿ ਨੌਜਵਾਨਾਂ ਦਾ ਧਿਆਨ ਭਟਕੇ ਨਾ, ਨਸ਼ਿਆਂ ਤੋਂ ਦੂਰ ਰਹਿਣ, ਬੁਰਾਈਆਂ ਤੋਂ ਬਚਣ, ਖੇਲਾਂ ਵੱਲ ਧਿਆਨ ਲਾਉਣ ਇਕਾਗਰਤਾ ਦੇ ਨਾਲ।